ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel Palgil Vlogs ਤੇ। ਤੇ ਮੈਂ ਆਈ ਸੀ ਪਿੰਡ ਰਹਿਣ ਪੇਕੇ, ਤੇ ਮੰਮੀ ਪਾਪਾ ਆਏ ਸੀ ਲਾਗੇ, ਜ਼ਰੂਰੀ ਕੰਮ ਹੀ ਕਿਤੇ ਇੱਥੇ ਲਾਗੇ ਹੀ ਆਏ ਸੀ ਨੇੜੇ, ਤੇ ਕਹਿਣ ਡੇ ਅਸੀਸ ਨੂੰ ਮਿਲ ਕੇ ਜਾਣਾ, ਤੇ ਹੁਣ ਉਹ ਆਉਣ ਲੱਗੇ ਆ ਅਸੀਸ ਨੂੰ ਮਿਲਣ। ਧੁੱਪ ਬਹੁਤ ਲੱਗੀ ਆ, ਗਰਮੀ ਬਹੁਤ ਆ, ਬਹੁਤ ਗਰਮੀ ਆ ਅੱਜ। ਕੌਣ ਆਉਣ ਲੱਗਾ ਅਸੀਸ? ਅਸੀਸ ਦੇ ਦਾਦੂ ਦਾਦੀ ਜੀ ਆਉਣ ਲੱਗੇ ਮਿਲਣ ਅਸੀਸ ਨੂੰ, ਹੈ ਨਾ ਅਸੀਸ? ਦਾਦੂ ਦਾਦੀ ਜੀ ਆਉਣ ਲੱਗੇ ਮਿਲਣ ਅਸੀਸ ਨੂੰ। ਕਿੱਡਾ ਕੁਝ ਹੋਣ ਡਿਆ ਆਈ। ਅਸੀਸ ਦੇ ਦਾਦੂ ਆ ਗਏ ਆ। ਕੌਣ ਆਇਆ ਆ ਅਸੀਸ? ਕੌਣ ਆਇਆ? ਦਾਦੂ ਦੀ ਪਛਾਣ ਨਹੀਂ ਆਈ ਓਏ? ਮੋਟਿਆ। ਆਜੋ ਆਜੋ, ਦਾਦੂ ਜੀ ਆ। ਦਾਦੂ ਜੀ ਬੰਦ ਨਹੀਂ ਕੀਤੀ। ਆ ਵੇਖੋ, ਮਾਸੀ ਚੀਚੀਆਂ ਪਾਉਣ ਡੇ ਆ, ਚੀਚੀਆਂ ਪਾਉਣ ਡੇ ਮਾਸੀ। ਦਾਦੂ ਜੀ ਹੁਣੀ ਆਉਣ ਲੱਗੇ ਨਾ, ਦਾਦੂ ਦਾਦੀ ਆਉਣ ਲੱਗੇ ਸੀਸ ਦੇ। ਹਾਂਜੀ, ਹੋ ਗਈ ਤਿਆਰੀ? ਚਲੋ, ਹੋ ਗਈ ਆ। ਚਲੋ ਚਲੋ ਫਿਰ ਜਲਦੀ ਕਰੋ, ਗਰਮੀ ਬਹੁਤ ਆ।
ਮੇਰੇ
ਡੈਡੀ।
ਇਹ ਨਾਲ ਚੱਲੇ ਸਾਰੇ।
ਹੁਣ ਪਛਾਣ ਆ ਗਈ ਦਾਦੂ ਜੀ ਦੀ? ਐ ਐ ਚੱਲੇ ਜੇ ਨਾਲ? ਚੱਲ ਠੀਕ ਹੈ, ਜਾਓ ਫਿਰ, ਬਾਏ। ਸਾਰੇ ਬੱਚੇ ਲੈ ਜਾਓ ਨਾਲ ਹੀ। ਹੁਣ ਇਹਨੂੰ ਪੂਰਾ ਪਤਾ ਲੱਗ ਗਿਆ ਗੱਡੀ ਵੇਖ ਕੇ ਕਿ ਸਾਡੀ
ਦਿੰਦੀ ਤੇ ਆ ਜਾਇਓ।
ਚਲੋ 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 ਹੁਣ। ਸਤਿ ਸ਼੍ਰੀ ਅਕਾਲ।
ਕੀ ਕਰਨਾ ਗੱਡੀ ਤੇ ਨਿਕਲ।
ਹੈਲੋ, ਸਤਿ ਸ਼੍ਰੀ ਅਕਾਲ।
ਚਲ ਆ, ਠੀਕ ਹੈ।
ਚਲੀਏ ਹੁਣ।
ਚਲਾਓ।
ਚਲੋ ਨਹਾਓ ਪੁੱਤ, ਨਹਾਓ।
ਚਲੋ ਕਰਦੇ।
ਚਲੋ ਹੁਣ ਨਹਾਈਏ। ਨਹਾਈ ਕਰੋ ਹੁਣ।
ਚਲੀਏ ਫਿਰ, ਆ ਜਾਓ।
ਨਹਾਈ ਕਰੋ, ਨਹਾਈ।
ਬਾਏ ਕਰ ਦੋ।
ਨਹਾਈ ਕਰੋ ਹੁਣ। ਮੈਂ ਨਹਾਈ ਕਰੋ ਬੱਚਿਆਂ ਨੂੰ ਆਖਾਂ ਹੁਣ।
ਚਾਬੀ ਦਾ ਕਿਹੜਾ ਕਵਰ ਲੱਗਾ ਆਇਆ ਸੀ ਪਾਪਾ ਨੂੰ? ਚੇਤਾ ਹੀ ਆ ਗਿਆ ਮੈਨੂੰ। ਹਾਲ ਕਹਿਣ ਦੇ ਆ। ਅੱਛਾ ਆਇਆ।
ਹਾਂ, ਸੋਹਣਾ ਆ ਵੀ ਨਵਾਂ ਕਵਰ ਮੰਗਾਇਆ, ਮੈਂ ਮੰਗਾਇਆ ਸੀ।
ਅੱਛਾ।
ਆਏ ਸੋਹਣੇ ਬਣੇ ਨਾ, ਕਿੰਨਾ ਸੋਹਣਾ ਹੋਇਆ।
ਚਲੋ ਜਾਣਾ ਨਹੀਂ? ਚਲੋ ਚੱਲੀਏ, ਚਲੋ ਗੱਡੀ 'ਚ, ਗੱਡੀ 'ਚ ਚੱਲੀਏ, ਗੱਡੀ 'ਚ।
ਚਲੋ ਚੱਲੀ, ਚਲੋ ਬਾਏ ਕਰ ਦੇ ਦਾਦੀ ਨੂੰ।
ਗੱਡੀ 'ਚ ਜਾਣਾ ਨਹੀਂ ਹੈ? ਗੱਡੀ 'ਚ।
ਦਾਦੀ ਨਾ ਬਾਏ।
ਬਾਏ ਬਾਏ।
ਜੀ ਕਰਦਾ ਵਿੱਚ ਬਹਿਣ ਨੂੰ, ਜੀ ਵੀ ਕਰਦਾ ਆ।
ਆਏ ਜੀ ਇਸੇ
ਹਾਂ,
ਪਰ ਮੰਮਾ ਬਵੇ ਨਾਲ।
ਆਹੋ,
ਵਸੀ
ਕਿੱਦਣ ਘਲਾਈਏ ਪਾਪਾ ਨੂੰ ਫਿਰ ਦੱਸ ਦੋ। ਹੈ, ਕਿੱਦਣ ਘਲਾਈਏ ਪਾਪਾ ਨੂੰ?
ਕਿੱਦਾਂ ਜਾਣਾ
ਵੇਖਣ ਦੇਖੋ ਡਈ ਕਿੱਧਰ ਨੂੰ।
ਹੈ,
ਅਜੇ ਨਹੀਂ ਪਤਾ ਲੱਗਦਾ,
ਇਹ ਨਹੀਂ ਆ।
ਆਹੋ
ਜੇ ਸਮਝ ਹੋ ਗਈ ਨਾ ਆਪੇ ਫੋਨ ਕਰ ਦੇਣਾ।
ਚੰਗਾ ਜੀ ਸਰਦਾਰ ਸਾਹਿਬ।
ਚੰਗਾ ਜੀ ਮਹਾਰਾਜ, ਮੀਂਹ ਪਊ ਤੇ ਆ, ਮੀਂਹ ਪਊ ਤਾਂ ਘੱਲਾਂਗੇ।
ਦੱਸ ਦੋ ਕਿੱਦਣ ਆਈਏ ਘਲਾਈਏ।
ਆਹੋ, ਮੀਂਹ ਪਊ ਤੇ ਸੁਣ ਲਓ।
ਜੇ ਸਵੇਰੇ ਪੈ ਗਿਆ ਤੇ ਜੇ ਸਵੇਰੇ
ਨਹੀਂ ਪੈਣਾ ਨਾ ਅਜੇ, ਨਹੀਂ ਪੈਣਾ।
ਇਹਦੇ 2-4 ਦਿਨ ਦਾ ਹੈ ਨਹੀਂ ਅਜੇ ਬੱਦਲ।
ਲੈ, ਜੇ ਸਵੇਰੇ ਪੈ ਗਿਆ ਸਵੇਰੇ ਘਲਾ ਦੇਣਾ ਵਾ।
ਨਹੀਂ, ਤਾਈਓ ਮੀਂਹ ਦਾ ਕਿਹਾ ਨਾ, ਸਾਨੂੰ ਪਤਾ ਮੀਂਹ ਪੈਣਾ ਨਹੀਂ ਅਜੇ।
ਤੇ ਚੱਲ ਜੇ ਪੈ ਗਿਆ ਤੇ ਫੇਰ ਬਾਏ
ਮੰਮਾ, ਮੰਮਾ, ਉਹ ਵੇਖੋ, ਟੇਪ ਲਾ ਕੇ ਬਣਾਉਂਦੇ ਨਾ, ਜਿੱਦਾਂ ਆਪਾਂ
ਬਾਏ।
ਬਾਏ।
ਵੇਖਿਆ ਨਾ ਫੋਨ ਤੇ,
ਹਾਂ
ਬਾਈ ਓਏ ਬਾਈ
ਉਦਾਂ ਬਣਾਇਆ।
ਹਾਂ,
ਓਏ ਓਏ
ਇੱਧਰ ਆ।
ਚਲ ਹੈਲੋ ਕਰ ਦੇ।
ਮੈਨੂੰ ਲੱਗਦਾ ਪਛਾਣ ਕਰਦੀ, ਪੁਰਾਣੀ ਮੈਮਰੀ
ਹੈਲੋ
ਹਾਂ,
ਲਿਆਉਂਦੀ ਦਿਮਾਗ 'ਚ, ਹਨਾ?
ਆ ਗਏ ਜੀ।
ਮੈਮਰੀ ਲਿਆਉਂਦੀ ਆ ਗਈ ਜੀ। ਚਲੋ ਠੀਕ ਹੈ, ਬਾਏ ਬਾਏ
ਬਾਏ।
ਬਾਏ। ਚਲੋ ਆ ਨਜ਼ਾਰੇ ਲੱਭਣੇ ਕਿਤੇ, ਵੇਖ ਹਾਂ। ਹੈਂ ਓਏ ਨਿਆਣਿਓ। ਏਸੀ ਚੱਲਣ ਡਿਆ ਆ ਤੇ ਇੱਧਰ ਬ੍ਰੈਡ ਪਕੌੜੇ ਚੱਲਣ ਡੇ ਚਾਹ ਨਾਲ। ਮੰਮੀ ਨੇ ਸਾਗ ਧਰਿਆ ਆ ਇੱਥੇ, ਸਾਗ ਬਣਾਉਣ ਡੇ ਮੰਮੀ ਚੁੱਲ੍ਹੇ ਤੇ। ਗਰਮੀਆਂ ਵਾਲਾ ਸਾਗ ਨਹੀਂ ਹੁੰਦਾ ਜਿਹੜਾ, ਉਹ ਬਣਾਉਂਦੇ ਪਏ। ਬਣ ਗਿਆ ਸਾਗ, ਬਹੁਤ ਸਵਾਦ ਬਣਿਆ ਸਾਗ। ਗਰਮੀਆਂ ਦਾ ਸਾਗ ਵੀ ਕਿੱਡਾ ਵਧੀਆ ਹੁੰਦਾ ਨਾ ਵੇ, ਮਿਹਨਤ ਉਨੀ ਲੱਗ ਜਾਂਦੀ ਬਣਾਉਣ ਦੀ। ਬਹੁਤ ਟੇਸਟ ਬਣਿਆ ਸੀ। ਬਹੁਤ ਠੰਡਾ ਮੌਸਮ ਹੋਇਆ ਸ਼ਾਮਾਂ ਨੂੰ, ਅੱਜ ਬਹੁਤ ਗਰਮੀ ਵੈਸੇ ਤੇ। ਇਹਨਾਂ ਨੂੰ ਇਸ ਵੇਲੇ ਬਾਹਰ ਕੱਢੀ ਦਾ ਆ। ਓਏ ਅਸੀਸ, ਆ ਵੇਖੋ ਅਸੀਸ ਕਿੱਡੀ ਖੁਸ਼ ਆ, ਬੱਚਿਆਂ 'ਚ ਬੜਾ ਖੁਸ਼ ਆ ਅਸੀਸ। ਓਏ ਅਸੀਸ, ਆਹੋ ਦੀਦੀਆਂ ਵੀਰੇ ਆਏ ਆ। ਕਿੰਨੀਆਂ ਖੇਡੀਆਂ ਕਰਦਾ ਮੇਰਾ ਪੁੱਤ। ਓਏ ਅਸੀਸ, ਹਨਾ ਸੋਨੇ। ਗੁਰਦੁਆਰਾ ਸਾਹਿਬ ਦਾ ਗੇਟ ਕਿੰਨਾ ਸੋਹਣਾ ਲੱਗਣ ਡਿਆ ਨਾ। ਅਸੀਸ ਗੁਰਦੁਆਰਾ ਸਾਹਿਬ ਜਾ ਆਇਆ ਆ। ਆਈ ਨੀ ਮੇਰਾ ਸੋਹਣਾ, ਦੂਜਾ ਵੀ ਲਮਕਿਆ ਕਿਦਾਂ। ਓਏ ਗਲੀਨ ਅਸੀਸ, ਕਿੱਥੋਂ ਆਏ ਜੇ? ਕਿੱਥੋਂ ਆਇਆ ਮੇਰਾ ਪੁੱਤ? ਓਏ ਅਸੀਸ ਸੋਹਣੇ, ਬਾਬਾ ਜੀ ਤੋਂ ਜਾ ਕੇ ਆਏ ਹੋ? ਲੈ ਮੰਮਾ ਨੂੰ ਨੀ ਪ੍ਰਸ਼ਾਦ ਦੇਣਾ? ਮੰਮਾ ਨੂੰ ਵੀ ਦੋ ਪ੍ਰਸ਼ਾਦ, ਮੰਮਾ ਨੂੰ ਵੀ ਦੋ ਪ੍ਰਸ਼ਾਦ। ਅਸੀਸ, ਗੁਰਲੀਨ ਨੂੰ ਵੀ ਕਿੰਨੀ ਪਈ, ਮੈਨੂੰ ਦੇ ਦਿਓ। ਚੱਲ ਵੰਡ ਲਓ ਦੋਵੇਂ ਭੈਣਾਂ। ਵੈਸੇ ਨੇ ਕੀਤਾ ਨੀ ਕਿ ਮੈਂ ਨਹੀਂ ਹੈਗੀ ਨਾਲ। ਵਧੀਆ ਰਹੀ। ਗੁਰਦੁਆਰੇ ਜਾ ਕੇ ਤੇ ਬੜੀ ਖੁਸ਼ ਹੁੰਦਾ ਈ। ਆਹੋ, ਗੁਰਦੁਆਰਾ ਸਾਹਿਬ ਜਾ ਕੇ ਤੇ ਬੜਾ ਖੁਸ਼ ਹੁੰਦਾ ਮੇਰਾ ਸੋਹਣਾ ਜਿਹਾ ਪੁੱਤ।
ਉਹ ਬਹਿ ਕੇ ਚੱਲਣ ਦੇ।
ਗੱਡੀ 'ਚ ਤੇ ਏਸੀ ਲੱਗਾ, ਠੰਡ ਲੱਗਦੀ ਆ ਤੇ ਗਰਮੀ ਬਾਹਰ ਨਿਕਲ ਕੇ ਬਹੁਤ ਗਰਮੀ ਲੱਗ ਰਹੀ ਹੈ।
ਛੇਤੀ ਆ ਗਏ ਜੇ ਨਾ।
ਹਾਂ, ਛੇਤੀ ਫਿਰ ਸਵੇਰ ਦੇ 10 ਵਜੇ ਦੇ ਗਏ, ਹੁਣ ਆਏ ਆ। ਛੇਤੀ ਕਿੱਥੇ ਆ? ਉਹ ਛੇਤੀ ਕਿੱਥੇ ਆ?
ਸਮਾਨ ਲਿਆਂਦਾ ਕੋਈ?
ਨਹੀਂ, ਕਹੋ ਕੱਪੜੇ ਜੇ ਕੱਢਣ ਲੱਗੀ।
ਅੱਛਾ ਅੱਛਾ।
ਆ ਦਲਜੀਤ ਨੇ ਫੜਾਇਆ, ਪਤਾ ਨਹੀਂ ਕੀ ਕੋ ਫੜਾਇਆ ਵਾ।
ਅਸੀਸ ਮਿਲੀ ਫਿਰ ਕਿ ਨਹੀਂ?
ਹਾਂ, ਅਸੀਸ ਮਿਲੀ ਤੇ ਅਸੀਸ ਕਿਉਂ ਨਹੀਂ ਮਿਲੀ? ਅਸੀਸ ਨੇ ਦਾਦੇ ਦਾ ਫੋਨ ਪਛਾਣ ਲਿਆ ਉਸੇ ਵੇਲੇ ਹੀ ਤੇ ਮਿਲੀ ਫਿਰ ਤੇ ਪੂਰਾ ਅਸੀਸ।
ਪੂਰਾ ਚੰਗੀ ਤਰ੍ਹਾਂ ਤਾਂ ਨਹੀਂ ਮੈਨੂੰ ਜ਼ਿਆਦਾ ਪਛਾਣਿਆ ਨਾ ਕਿ ਪਛਾਣ ਲਿਆ?
ਨਹੀਂ, ਪੂਰਾ ਨਹੀਂ, ਚੰਗੀ ਤਰ੍ਹਾਂ ਨਹੀਂ ਪਛਾਣਿਆ, ਚੰਗੀ ਤਰ੍ਹਾਂ ਨਹੀਂ ਪਛਾਣਿਆ।
ਹਾਂ। ਅੱਛਾ ਅੱਛਾ।
ਹਾਂ, ਚੰਗੀ ਤਰ੍ਹਾਂ ਨਹੀਂ ਪਛਾਣਿਆ ਤੇ ਉਂਝ ਪਛਾਣ ਲਿਆ।
ਵਾਹਵਾ ਹੀ ਸਮਾਨ ਲੈ ਆਈ ਆ ਜਾਪਦਾ ਨੌ ਕੋ।
ਹੋਰ ਸਾਗ ਲਿਆਈ ਆ, ਸਬਜ਼ੀ ਲਿਆਈ ਆ।
ਅੱਛਾ, ਸਬਜ਼ੀ ਵੀ ਅੱਛਾ ਉਤਾਂ ਹੀ ਠੀਕ ਹੈਗੇ।
ਹਾਂ, ਇੱਕ ਕੰਮ ਦੇ ਨਾਲ ਦੋ ਕਰ ਲਿਆ। ਵਿੱਚ ਇੱਕ ਕੱਪ ਜਿਹਾ ਪਿਆ, ਕੱਢ ਲਿਆ।
ਕਾਹਦਾ ਕੱਪ ਆ?
ਉਹ ਤੇਰਾ ਹੀ ਉਦਣ ਦਾ ਵਿੱਚ ਪਿਆ ਆ।
ਅੱਛਾ ਅੱਛਾ।
ਹਾਂ, ਆਂਦੀ ਸੀ ਜਾ ਕੇ ਕਿੱਥੇ ਬਣਾਵੇਂਗੀ ਤੇ ਲੈ ਜਾ, ਤੇ ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਆ ਜਾ, ਜਾਣਾ ਨਹੀਂ ਆ। ਤੇ ਹੱਸੀ ਜਾਂਦੀ ਅੱਗੋਂ।
ਹੂੰ।
ਤੇ ਮੈਂ ਕਿਹਾ ਕਿੱਦਣ ਆਈਏ ਫਿਰ ਲੈਣ ਵਾਸਤੇ ਹੁਣ?
ਹੂੰ।
ਮੈਂ ਮੇਰੇ ਤਰ੍ਹਾਂ ਦਾ ਜਿੱਦਣ ਭੋਗ ਤੇ ਆਉਣਾ ਉਦਣ ਲੈ ਜਾਈਏ, ਉਦਣ ਲੈ ਜਾਈਏ।
ਚਲੋ,
ਹਾਂ,
ਬਾਕੀ ਠੀਕ ਆ ਸਾਰੇ?
ਮੈਂ ਨਹੀਂ, ਵਧੀਆ ਵਧੀਆ, ਬਹੁਤ ਸੋਹਣਾ, ਸਾਰੇ ਬਹੁਤ ਵਧੀਆ, ਸਾਰੇ ਬਹੁਤ ਵਧੀਆ।
ਚਲੋ।
ਫਲ ਕੱਢ ਲਓ ਵਿੱਚੋਂ।